ਹਾਂਜੀ ਸੰਗਤ ਜੀ, ਮਿੰਟਾਂ ਸਕਿੰਟਾਂ ਦਾ ਕੰਮ ਰਹਿ ਗਿਆ। ਕਹਿੰਦੇ 4 ਜੂਨ ਭੱਜੀ ਆਉਂਦੇ ਜੀ, 4 ਜੂਨ ਨੂੰ ਜਿਹੜਾ ਇਹ ਡਰਾ ਨਿਕਲ ਜਾਣਾ ਜੀ ਮਿੰਨੀ, ਹੈ ਨਾ ਬਾਈ ਜੀ?
ਮਿੰਨੀ, ਹਾਂਜੀ, ਤੇ ਇਲੈਕਟ੍ਰੋਨਿਕ ਸਕੂਟਰੀ ਤੇ ਕੁੱਲ 11 ਇਨਾਮ ਨੇ ਬਈ।
ਹਾਂਜੀ।
ਤੇ ਇੱਕ ਆਪਾਂ ਸਪੈਸ਼ਲ ਮਿੰਨੀ ਡਰਾ ਕੱਢਣਾ ਮੇਨ ਡਰਾ ਵਾਲੇ ਦਿਨ ਬਈ।
ਹਾਂਜੀ ਬਾਈ।
ਕੋਈ ਬਈ 1000, 2000 ਜਾਂ 5000 ਦੇ ਕੂਪਨ ਪਾਉਂਦਾ ਤਾਂ ਜੀਪ ਦੇ ਕੂਪਨ ਬਿਲਕੁਲ ਫ੍ਰੀ ਮਿਲਣਗੇ।
ਠੀਕ ਹੈ, ਜਿਹੜੀ ਜੀਪ ਹੈ ਫ੍ਰੀ ਦੇ ਵਿੱਚ ਦਿੱਤੀ ਜਾਊ।
ਜਮਾਂ ਫ੍ਰੀ ਦੇ ਵਿੱਚ ਬਾਈ। ਜੇ ਆਪਾਂ ਮੇਨ ਡਰਾ ਦੀ ਗੱਲ ਕਰੀਏ, ਪਹਿਲੇ ਇਨਾਮ ਚ ਆਹ ਕਰੇਟਾ ਗੱਡੀ ਆ, ਉਹਦੀ ਆਪਸ਼ਨ ਚ 855 4x4 ਆ, ਉਹਦੀ ਆਪਸ਼ਨ ਚ 4x2 Thar ਆ। ਸਾਰੇ ਦੇ ਸਾਰੇ ਇਨਾਮ ਨਵੇਂ ਦਿੱਤੇ ਜਾਣਗੇ।
ਠੀਕ ਹੈ ਜੀ।
ਦੂਜੇ ਇਨਾਮ ਚ ਬੁਲਟ ਮੋਟਰਸਾਈਕਲ ਆ ਸਟੈਂਡਰਡ, ਉਹਦੀ ਆਪਸ਼ਨ ਦੇ ਵਿੱਚ ਬਈ ਆਈਫੋਨ 15 ਪ੍ਰੋ ਮੈਕਸ ਆ। ਤੀਜਾ ਇਨਾਮ ਡੀਲੈਕਸ, ਉਹਦੀ ਆਪਸ਼ਨ ਦੇ ਵਿੱਚ ਬਈ ਆਈਫੋਨ 13 ਗਾ। ਤੇ ਜੇ ਕੋਈ 1000, 2000 ਦਾ 5000 ਦੇ ਕੂਪਨ ਪਾਉਂਦਾ ਤਾਂ ਤਿੰਨ ਡਰਾਵਾਂ 'ਚ ਹਿੱਸਾ ਪਊਗਾ ਬਈ। 300 ਦਾ ਇੱਕ ਕੂਪਨ ਆ, 500 ਦੇ ਤਿੰਨ, 1000 ਦੇ ਨੌ ਆ। ਇੱਕ ਸਪੈਸ਼ਲ ਮਿੰਨੀ ਦਾ, ਉਹਦੇ ਵਿੱਚ ਜੀਪ ਦਾ 2000 ਦੇ 25 ਤੇ 5000 ਦੇ 75 ਕੂਪਨ, ਟੋਟਲ 111 ਇਨਾਮ ਨੇ ਬਈ।
80 ਰੁਪਈਆਂ ਦੇ ਵਿੱਚ ਜਿੱਤ ਸਕਦੇ ਹੋ ਤੁਸੀਂ ਲੱਖਾਂ ਦੇ ਇਨਾਮ ਜੀ। ਸੋ ਗੁਰਦੁਆਰਾ ਬਾਬਾ ਸ਼ਹੀਦਾਂ ਜੀ ਖੜੇ ਆ ਜੀ, ਪਿੰਡ ਸੰਘੇੜਾ, ਪੱਤੀ ਪੇਰੋਂ ਤੇ ਜ਼ਿਲ੍ਹਾ ਬਰਨਾਲਾ, ਹਨਾ ਬਾਈ?
ਹਾਂ ਬਈ, ਬਰਨਾਲਾ ਜ਼ਿਲ੍ਹਾ। ਤੇ ਇਨਾਮ ਦੇਣ ਤੋਂ ਬਾਅਦ ਜਿੰਨੀ ਵੀ ਰਾਸ਼ੀ ਬਚੂ, ਜਿਹੜਾ ਤੁਸੀਂ ਉਹ ਦਰਬਾਰ ਸਾਹਿਬ ਦੇਖਦੇ ਹੋ, ਉਹਦੀ ਉਸਾਰੀ ਦੇ ਵਿੱਚ ਪੈਸਾ ਲੱਗੂਗਾ ਜੀ।
ਠੀਕ ਹੈ ਜੀ। ਸੋ ਦੋਸਤੋ, ਤੁਹਾਡੇ ਸਾਹਮਣੇ ਲਿਖਿਆ ਵੀ ਦਰਬਾਰ ਸਾਹਿਬ ਦੀ ਇਮਾਰਤ ਦੀ ਸੇਵਾ ਚੱਲ ਰਹੀ ਹੈ, ਇਹਦੇ ਵਿੱਚ ਹਿੱਸਾ ਪਾ ਕੇ ਜਨਮ ਸਫਲਾ ਬਣਾਓ। ਸੋ ਦੋਸਤੋ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਦਸਵੰਧ ਜ਼ਰੂਰ ਕੱਢੋ। 300 ਦੀ ਇੱਕ ਆ, 500 ਦੀਆਂ ਤਿੰਨ ਨੇ, 1000 ਦੀਆਂ ਨੌ ਨੇ, 2000 ਦੀਆਂ 25, 5000 ਦੀਆਂ 75। ਤੇ ਗੱਲ ਕਰੀਏ ਡਰਾਵਾਂ ਦੀ, ਇੱਕੋ ਡਰਾ ਦੇ ਤਿੰਨ ਚਾਰ ਡਰਾ ਨੇ ਘੱਟੋ ਘੱਟ। ਚਾਰੇ ਡਰਾਵਾਂ ਦੇ ਵਿੱਚ ਹਿੱਸਾ ਪਾਉਣ ਦੇ ਲਈ ਤੁਸੀਂ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਓ, ਪੁੰਨ ਨਾਲੇ ਫਲੀਆਂ ਜੀ, ਤੇ ਦਸਵੰਧ ਜ਼ਰੂਰ ਕੱਢੋ, ਕਿਉਂਕਿ ਇੱਥੇ ਜਿਹੜੀ ਇਮਾਰਤ ਦੀ ਸੇਵਾ ਇਦੂੰ ਬਾਅਦ ਚੱਲ ਜਾਣੀ ਹੈ ਜਦੋਂ ਆਪਾਂ ਡਰਾ ਕੱਢਤਾ ਨਾ ਜੀ।
ਵੀਰੇ, ਜਲਦੀ ਤੋਂ ਜਲਦੀ ਕੰਮ ਨੇਪਰੇ ਚੜ੍ਹ ਸਕੂਗਾ, ਪੂਰੀ ਪਾਰਦਰਸ਼ਤਾ ਨਾਲ ਡਰਾ ਕੱਢਿਆ ਜਾਊਗਾ। ਜੇ ਕੋਈ ਵੀਰ ਭਾਈ ਦੂਰ ਨੇੜਿਓਂ ਆ ਕੇ ਸੇਵਾ ਕਰਨੀ ਚਾਹੁੰਦਾ, ਗੁਰਦੁਆਰਾ ਬਾਬਾ ਸ਼ਹੀਦਾਂ, ਗਲੀ ਨੰਬਰ 2, ਪਿੰਡ ਸੰਘੇੜਾ, ਪੈਰੋਂ ਪੱਤੀ, ਜ਼ਿਲ੍ਹਾ ਬਰਨਾਲਾ, ਤੇ ਇੱਥੇ ਆ ਕੇ ਡਰਾ ਜੇ ਕੋਈ ਦੇਖਣਾ ਚਾਹੁੰਦਾ, ਆ ਕੇ ਦੇਖ ਵੀ ਸਕਦਾ ਜੀ।
ਠੀਕ ਹੈ ਜੀ। ਸੋ ਦੋਸਤੋ, 4 ਤਰੀਕ ਕਹਿੰਦੇ ਭੱਜੀ ਹੁੰਦੀ ਹੈ, 4 ਤਰੀਕ ਨੂੰ ਵੀ ਇਨਾਮ ਟੌਪ ਦੇ ਨਿਕਲਣੇ ਆ। ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।